सुन मेरी जान, अपने माँ बाप अपने होते हैं और लड़की के माँ बाप रास्ते पे गिरे होते हैं। ओए, मौत आ जाए पर किसी भड़वे पे दिल ना आए।
ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts 'ਚ ਤੁਹਾਡਾ ਸਵਾਗਤ ਹੈ। ਤੁਸੀਂ ਇਹ ਵੀਡੀਓ ਵਿੱਚ ਵੇਖ ਹੀ ਲਿਆ ਕਿ 52 ਦੰਦਾਂ ਵਾਲੀ ਇਹ ਕੁੜੀ ਸ਼ਰੇਆਮ ਐਲਾਨ ਕਰ ਰਹੀ ਆ ਕਿ ਮੇਰਾ ਦਿਲ ਕਦੇ ਵੀ ਕਿਸੇ ਅਵਾਰਾ ਆਸ਼ਿਕ ਤੇ ਨਹੀਂ ਆਊਗਾ। ਪਹਿਲਾਂ ਤਾਂ ਇਸ 52 ਦੰਦਾਂ ਵਾਲੀ ਦਾ ਪੂਰਾ ਮੂੰਹ ਬੰਦ ਕਰਵਾਉਣਾ ਪਵੇਗਾ, ਫਿਰ ਕਿਤੇ ਜਾ ਕੇ ਕੋਈ ਇਸ ਦੀ ਅਸਲ ਸ਼ਕਲ ਸਮਝ ਪਾਊ। ਮਤਲਬ ਹੱਦ ਏ ਯਾਰ, ਆਪਣੇ ਆਪ ਨੂੰ ਇਹ ਕੁੜੀ ਕੋਈ ਸੈਲੀਬ੍ਰਿਟੀ ਤੋਂ ਘੱਟ ਨਹੀਂ ਓ ਸਮਝ ਰਹੀ। ਦੇਖੋ ਆ ਬਾਈ ਨੇ ਕਿਵੇਂ ਮਜ਼ਾਕੀਆ ਅੰਦਾਜ਼ ਵਿੱਚ ਇਸ ਨੂੰ ਠੋਕਵਾਂ ਰਿਪਲਾਈ ਕੀਤਾ।
ਭੋਰਤੀ, ਇੰਨੀ ਬਰੀਕ ਕਰਕੇ ਭੋਰਤੀ। ਉਹ ਇੰਨੀ ਤਾਂ ਸਾਡੀ ਮਿਕਸੀ ਵੀ ਨਹੀਂ ਭੋਰਦੀ ਜਿੰਨੀ ਮੇਰੀ ਜਾਨ ਤੂੰ ਭੋਰੀ ਆ। ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਨਾ ਬਿਮਲ ਪਾਨ ਮਸਾਲਾ ਖਾਇਆ ਕਰ, ਨਾ ਖਾਇਆ ਕਰ। ਗਾਲ ਦੰਦ ਆਪਦੇ ਹੁਣ।
ਭੈਣ ਬਣ ਕੇ ਖਾ ਲਿਆ ਕਰ, ਕੁਛ ਖਾ ਲਿਆ ਕਰ। ਸਰੀਰ ਦੇਖ ਲੈ ਕਿਵੇਂ ਕਰਿਆਗਾ, ਜਿਵੇਂ ਭੈਣ ਦੀ ਦੁਸਹਿਰੀ ਅੰਬ ਨੂੰ ਕੀੜਾ ਲੱਗਿਆ ਹੋਵੇ।
ਕੋਈ ਲਵੀ ਡਵੀ ਜਿਹਾ ਗੱਭਰੂ।